ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, I hope. And ਇਹ ਸਾਰੀਆਂ ਕਲਿੱਪਸ ਜਿਹੜੀਆਂ ਨੇ, ਇਹ ਮੇਰੇ ਕੀਤੀਆਂ ਨੇ ਸ਼ੂਟ ਫੈਮਿਲੀ ਮੈਂਬਰਸ ਨੇ, ਮਤਲਬ Nawab ਦੇ ਐਂਡ jind ਦੇ Daadke and ਨਾਨਕਿਆਂ ਨੇ। ਉਹਨਾਂ ਨੂੰ ਮੈਂ ਕੀਤੀ ਸੀ ਰਿਕੁਐਸਟ ਕਿ ਪਲੀਜ਼ ਸ਼ੂਟ ਕਰਿਓ, because ਸਾਡੇ ਉੱਥੇ ਸੀਗਾ Goindwal sahib ਵਿਖੇ 450 ਸਾਲਾਂ ਸ਼ਤਾਬਦੀ ਦਾ ਮੇਲਾ। ਵੈਸੇ ਤਾਂ ਸਾਡੇ ਹਰ ਸਾਲ ਮਨਾਇਆ ਜਾਂਦਾ ਆ, ਬਟ ਇਸ ਸਾਲ ਬਹੁਤ ਜ਼ਿਆਦਾ ਸਪੈਸ਼ਲ ਸੀਗਾ, ਕਿਉਂਕਿ ਇੱਕ ਤਾਂ ਮੇਲਾ ਜਿਹੜਾ ਸੀਗਾ ਉਹ 1 ਤਰੀਕ ਤੋਂ ਹੀ ਸ਼ੁਰੂ ਹੋ ਗਿਆ ਸੀ, 18 ਦਿਨ ਕੰਟੀਨਿਊਸਲੀ ਮੇਲਾ ਚੱਲਦਾ ਰਿਹਾ। ਸੋ ਸਾਰੀਆਂ ਕਲਿੱਪਸ ਮੈਂ ਅੱਗੇ ਐਡ ਕਰੂੰਗੀ। ਵਲੌਗ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵਾਚ ਕਰਿਓ ਪਲੀਜ਼।
ਲਓ ਜੀ, Nawab ਦੀਆਂ ਤੇ jind ਦੀਆਂ ਦਾਦੀਆਂ ਤਿਆਰ ਨੇ ਨਵੇਂ ਨਵੇਂ ਸੂਟ ਪਾ ਕੇ ਮੇਲੇ ਜਾਣ ਲਈ। ਤੇ ਹੁਣ ਆਪਾਂ ਚੱਲੇ ਆਂ ਮੇਲੇ। ਚੱਲੀਏ ਮੇਲੇ? ਚਲੋ ਤੁਰੋ।
ਬਹੁਤ ਕੁਝ ਸਮਾਂ ਹੈ, ਗੁਰੂ ਅਮਰਦਾਸ ਪਾਤਸ਼ਾਹ ਦੀ ਜਿਹੜੀ ਉਹ ਵਡਿਆਈ ਹੈ, ਮਹਿਮਾ ਕਰਨ ਦਾ, ਕਿਉਂਕਿ ਅੱਜ ਦਾ ਇਹ ਜਿਹੜਾ ਸਮਾਗਮ ਹੈ ਸ੍ਰੀ ਗੁਰੂ ਅਮਰਦਾਸ ਬੱਸ ਜਥਾ siri Goindwal sahib, ਉਹਨਾਂ ਦੇ ਸਮੁੱਚੇ ਪ੍ਰਬੰਧਕਾਂ ਦੇ ਸਮੇਤ ਜਿਹੜਾ ਇਹ ਅੱਜ ਦਾ ਇਹ ਦੀਵਾਨ ਸਜਾਇਆ ਜਾ ਰਿਹਾ ਹੈ। ਮੈਂ ਭਾਈ ਹਰਭਜਨ ਸਿੰਘ ਜੀ, ਮੈਂਬਰ ਪੰਚਾਇਤ ਅਤੇ ਮੁੱਖ ਸੇਵਾਦਾਰ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ siri Goindwal sahib।
ਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਣੇ ਬਾਉਲੀ ਸਾਹਿਬ ਦਾ ਮੇਲਾ ਚੱਲਦਾ ਪਿਆ ਆ, ਤੇ ਸੋ ਹੁਣ ਅਸੀਂ ਆਏ ਸੀਗੇ ਬਾਉਲੀ ਸਾਹਿਬ ਦਰਸ਼ਨ ਕਰਨ ਦੇ ਲਈ। ਸੋ ਤੁਸੀਂ ਵੇਖ ਹੀ ਸਕਦੇ ਹੋ ਸੰਗਤਾਂ। ਤੇ ਚਲੋ ਹੁਣ ਆਪਾਂ ਕਰਦੇ ਹਾਂ ਦਰਸ਼ਨ। ਦਰਬਾਰ 'ਚ ਤਾਂ ਬਹੁਤ ਭੀੜ ਹੋਊਗੀ, ਆਪਾਂ ਚੱਲਦੇ ਹਾਂ ਦੀਵਾਨ ਹਾਲ ਤੇ ਥੋੜੀ ਦੇਰ ਉੱਥੇ ਚੱਲਦੇ ਹਾਂ, ਆਪਾਂ ਕਥਾ ਸੁਣਦੇ ਹਾਂ।
ਸੇਵਾ ਵਾਲੇ ਮਹਾਂਪੁਰਖ ਨਿਹੰਗ ਸਿੰਘ ਜਥੇਬੰਦੀਆਂ ਇੰਨਾ ਵੱਡਾ ਸਹਿਯੋਗ ਦਿੱਤਾ ਇਸ ਸ਼ਤਾਬਦੀ ਦੇ ਵਿੱਚ ਕਿ ਅਸੀਂ ਇਹ ਸਾਰੇ ਮਹਾਂਪੁਰਸ਼ਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਐਂਡ ਹੁਣ ਵਾਰੀ ਸੀਗੀ Nawab ਤੇ jind ਦੇ ਨਾਨੂ ਨਾਨੀ ਦੀ। ਸੋ ਉਹ ਵੀ ਚੱਲੇ ਸੀਗੇ ਮੇਲੇ। ਉਹਨਾਂ ਦੀ ਵੀ ਮੈਂ ਬਹੁਤ ਰਿਕੁਐਸਟ ਕੀਤੀ ਕਿ ਪਲੀਜ਼ ਵਲੌਗ ਸ਼ੂਟ ਕਰ ਲਿਓ ਜਦੋਂ ਤੁਸੀਂ ਮੇਲੇ ਜਾਓਗੇ। ਐਂਡ ਉਹ ਬਹੁਤ ਜ਼ਿਆਦਾ ਗੁੱਸੇ ਹੋ ਰਹੇ ਸੀਗੇ ਕਿ ਤੂੰ ਸਾਨੂੰ ਕਿਹੜੇ ਪੰਗਿਆਂ 'ਚ ਪਾਇਆ ਹੈ, ਬਟ ਐਨੀਵੇਜ਼ ਉਹਨਾਂ ਨੇ ਮੇਰੀ ਗੱਲ ਮੰਨੀ ਤੇ ਵਲੌਗ ਸ਼ੂਟ ਕੀਤਾ ਤੇ ਉਹ ਵੀ ਗਏ ਮੇਲਾ ਦੇਖਣ। ਸੋ ਉਹਨਾਂ ਨੇ ਵੀ ਕੁਝ ਕਲਿੱਪਸ ਜਿਹੜੀਆਂ ਨੇ ਉਹ ਬਣਾਈਆਂ ਸਨ ਤੇ ਉਹ ਵੀ ਮੈਂ ਅੱਗੇ ਐਡ ਕਰੂੰਗੀ। Here you go.
ਕਰਨੀ ਆਪੋ ਆਪਣੀ, ਖੇਨ ਲਗੀ ਦੂਰ, ਜਿਨੀ ਨਾਮ ਧਿਆਇਆ, ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ।
ਹੁਣ ਅਸੀਂ ਆਏ ਸੀਗੇ ਸੇਵਾ ਕਰਨ। ਤੁਸੀਂ ਦੇਖ ਹੀ ਸਕਦੇ ਹੋ, ਇਹ ਨੇ ਲੋਆਂ, ਜਿੱਥੇ ਨੇ ਭਾਂਡੇ ਧੁਪਦੇ ਪਏ ਨੇ। ਇੱਧਰ ਸਰੋਵਰ ਹੈ ਤੇ ਸਾਨੂੰ ਬਾਬਿਆਂ ਨੇ ਦੇਤੀਆਂ ਕੁਲਫੀਆਂ। ਆਪਾਂ ਖਾ ਲਈਏ ਪਹਿਲਾਂ ਕੁਲਫੀਆਂ। ਤੇ ਇੱਧਰ ਜਿਹੜਾ ਆ ਪ੍ਰਸ਼ਾਦਾ ਪਾਣੀ, ਸਬਜ਼ੀਆਂ ਤਿਆਰ ਹੁੰਦੀਆਂ ਨੇ। ਕੁਲਫੀਆਂ ਦੀ ਤੁਸੀਂ ਵੇਖ ਹੀ ਸਕਦੇ ਹੋ ਕਿ ਕਿੱਡੀ ਵੱਡੀ ਲਾਈਨ ਲੱਗੀ ਹੋਈ ਹੈ। ਇੱਧਰ ਮਿਲਦੇ ਸੀ ਦਹੀਂ ਭੱਲੇ, ਆਹ ਲੱਗਾ ਬੋਰਡ ਦਹੀਂ ਭੱਲਿਆਂ ਦਾ, ਪਰ ਹੁਣ ਇਹ ਬੰਦ ਕੀਤੇ ਹੋਏ ਨੇ। ਚਲੋ ਆਪਾਂ ਚੱਲੀਏ ਹੁਣ ਸੇਵਾ ਕਰਨ।
ਗਾਇਸ, ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਵਲੌਗ ਸ਼ੂਟ ਕਰ ਰਹੇ ਹਾਂ ਤੇ ਅਸੀਂ ਲੰਗਰ ਛਕ ਰਹੇ ਹਾਂ ਤੇ ਲੰਗਰ ਦੇ ਵਿੱਚ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਆ, ਵਿਦ ਸਪਰਾਈਟ ਆ ਤੇ ਲੰਗਰ ਬਹੁਤ ਹੀ ਜ਼ਿਆਦਾ ਸਵਾਦ ਆ, ਸੰਗਤਾਂ ਸਾਰੀਆਂ ਛਕ ਰਹੀਆਂ।
ਹੁਣ ਅਸੀਂ ਦੀਵਾਨ ਹਾਲ ਤੋਂ ਨਿਕਲ ਆਏ ਸੀਗੇ, ਹੁਣ ਆਪਾਂ ਚੱਲੇ ਹਾਂ ਘਰ ਨੂੰ। ਆਹ ਹੈਗਾ ਆ ਬਾਜ਼ਾਰ ਦਾ ਅੱਗੇ, ਦੇਖੋ ਸੰਗਤਾਂ। ਐਤਕੀ ਸ਼ਤਾਬਦੀ ਦਾ ਕਰਕੇ 450 ਕਲਾਕਾਰ ਨੇ, ਕਾਫੀ ਸੰਗਤਾਂ ਦਾ ਠਾਕਾ।
ਅਸੀਂ ਪੀਜ਼ੇ ਵਾਲੀ ਲਾਈਨ 'ਤੇ ਲੱਗੇ। ਅਟੈਕ ਕਰਕੇ ਫੁੱਟ ਨਾ ਜਾਵੇ।
ਸੰਗਤ ਨੂੰ ਵੱਡਾ ਦਰਜਾ ਦਿੱਤਾ ਵਾ।
ਆਵੇ ਮਾਰ ਵੀ ਜਿੰਦੇ ਕੋਲ। ਦੀਦੀ, ਦੀਦੀ ਨਹੀਂ ਅੱਗੋਂ ਪਿੱਛੋਂ ਵੇਂਹਦੀ ਹੁਣ।
Beautiful.
ਨੌ ਹੋਣੇ ਚਾਹੀਦੇ, ਨੌ।
ਓਏ, ਸਾਨੂੰ ਕੋਈ ਝੂਗਾ ਨਹੀਂ ਚਲਾ ਲੈ ਜੀ ਪਿੱਛੇ।
ਹੁਣ ਮੇਰੇ ਕਿੰਨੇ ਪਹਿਲਾਂ ਗਿਣ? ਆ ਗਿਣ ਮੇਰੇ ਕਿੰਨੇ ਆ। ਇੱਕ ਆ ਮੇਰਾ, ਇੱਕ ਆ ਮੇਰਾ, ਦੋ।
ਦੋ ਤੇ ਤਿੰਨ। ਹਾਂ।
ਇੱਕ ਮੇਰਾ ਗ੍ਰੀਨ ਸੀ, ਚਾਰ।
ਆ ਫੜ।
ਜੋਬਨ ਫੜੇ ਆ।
ਹਾਂ, ਵਾਧੂ ਆ। ਮੇਰੀ ਗੱਲ ਸੁਣ, 300 300 ਦਾ ਕਾਸਾ।
ਅਰੇ ਭਾਜੀ ਕਰੋ।
ਗਲਤ ਨਾ ਕਰੀ। ਇਹਦੇ ਨਾਲ ਤਾਂ ਕੋਈ ਫੁੱਲ ਹੀ ਨਹੀਂ ਹੈਗਾ।
ਇਹਦੀ ਆਈਸਕ੍ਰੀਮ ਖਾਣ ਦੋ, ਤੁਸੀਂ ਲਓ। ਨਹੀਂ ਦੀਦੀ, ਆ ਵੀ ਨਾ ਇੱਕ ਰਮਲਾ ਇਹਨੂੰ ਵਿੱਚ ਕੋ ਪਾ ਦੇ। ਅੱਜ ਸੀਗਾ ਮੇਲੇ ਦਾ ਆਖਰੀ ਦਿਨ ਤੇ ਹੁਣ ਹੋ ਗਈ ਆ ਮੇਲੇ ਦੀ ਸਮਾਪਤੀ ਤੇ ਆਪਾਂ ਜਾ ਰਹੇ ਹਾਂ ਘਰਾਂ ਨੂੰ। ਤੁਸੀਂ ਵੇਖ ਹੀ ਸਕਦੇ ਹੋ ਹੁਣ ਜਿਵੇਂ ਇੱਥੇ ਸਾਰਾ ਕੁਝ ਚੱਕਿਆ ਗਿਆ ਆ ਤੇ ਖਾਲੀ ਹੋ ਗਈ, ਹੁਣ ਤਾਂ ਰੌਣਕ ਬਸ ਖਤਮ ਹੋ ਗਈ ਹੈ ਤੇ ਹੁਣ ਆਪਾਂ ਜਾ ਰਹੇ ਹਾਂ ਘਰ ਨੂੰ। Bye bye.